ਸਾਹਿਬ ਜੀ। ਮੰਗਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਂ। ਤਨ ਮਨ ਮੋਹ ਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਂ। ਸਾਧ ਜਨਾ ਤੇ ਬਾਹਰੀ, ਸੇ ਰਹਿਣ ਅਕੇਲੜੀਆਂ। ਤਿਨ ਦੁਖ ਨ ਕਬਹੂ ਉਤਰੇ, ਸੇ ਜਮ ਕੇ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਂਛੇ ਧੂੜ ਤਿਨ, ਪ੍ਰਭ ਸ਼ਰਨੀ ਦਰ ਖੜੀਆਂ। ਮੰਗਰ ਪ੍ਰਭ ਆਰਾਧਨਾ, ਬਹੁੜ ਨ ਜਨਮੜੀਆਂ। ਨਾਨਕ ਬਾਂਛੇ ਧੂੜ ਤਿਨ, ਪ੍ਰਭ ਸ਼ਰਨੀ ਦਰ ਪੜੀਆਂ। ਮੰਗਰ ਪ੍ਰਭ ਆਰਾਧਨਾ, ਬਹੁੜ ਨ ਜਨਮੜੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ, ਅੱਜ ਸੰਕਰਾਂਤ ਦਾ ਮਹੀਨਾ ਚੜ੍ਹਿਆ ਹੈ। ਮੰਗਰ ਮਹੀਨੇ ਦੇ ਰਾਹੀਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਫਰਮਾਨ ਕਰਦੇ ਹਨ ਕਿ ਮੰਗਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਂ। ਉਹੀ ਜੀਵ ਇਸਤਰੀਆਂ ਧੰਨ ਹਨ, ਕਰਮਾਂ ਵਾਲੀਆਂ ਹਨ, ਸ਼ੁਭ ਨੇਕ ਹਨ, ਜੋ ਆਪਣੇ ਪ੍ਰਭੂ ਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਪਾਸ ਖੁਸ਼ੀ-ਖੁਸ਼ੀ ਬੈਠਦੀਆਂ ਹਨ। ਜਿਸ ਤਰ੍ਹਾਂ ਅਸੀਂ ਹੁਣੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾ ਕੇ ਹਟੇ ਆਂ, ਜਿਹੜੀਆਂ ਰੂਹਾਂ ਕਰਮਾਂ ਵਾਲੀਆਂ ਹੁੰਦੀਆਂ ਨੇ, ਐਸੀਆਂ ਹੀ ਇੱਕ ਪਵਿੱਤਰ ਔਰ ਬਹੁਤ ਉੱਚੀ ਸੁੱਚੀ ਰੂਹ ਸੀ ਭਾਈ ਮਰਦਾਨਾ ਜੀ, ਜਿਨ੍ਹਾਂ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਸੰਗ ਪ੍ਰਾਪਤ ਹੋਇਆ। ਐਸੀਆਂ ਜਿਹੜੀਆਂ ਰੂਹਾਂ ਹੁੰਦੀਆਂ ਹਨ, ਇਹ ਸੋਹਣੀਆਂ ਹੁੰਦੀਆਂ ਹਨ, ਸ਼ੁਭ ਨੇਕ ਹੁੰਦੀਆਂ ਹਨ, ਜਿਨ੍ਹਾਂ ਨੂੰ ਸੰਤਾਂ ਦਾ, ਸਾਧਾਂ ਦੀ ਸੰਗ ਕਰਨ ਦਾ ਮੌਕਾ ਮਿਲਦਾ ਹੈ। ਇਸੇ ਤਰ੍ਹਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਆਨੀ ਕਰਦੇ ਹਨ, ਹਰ ਪਿਰ ਸੰਗ ਬੈਠੜੀਆਂ, ਜੋ ਆਪਣੇ ਪਿਰ ਪਰਮਾਤਮਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਲੜ ਲੱਗਦੇ ਹਨ, ਮਹਾਰਾਜ ਦੇ ਚਰਨਾਂ ਦੇ ਨਾਲ ਬੈਠਦੇ ਹਨ, ਉਹੀ ਜੀਵ ਇਸਤਰੀਆਂ ਧੰਨਤਾ ਦੇ ਯੋਗ ਹੁੰਦੀਆਂ ਹਨ।
ਫਿਰ ਕੀ ਨੇ, ਤਿਨ ਕੀ ਸੋਭਾ ਕਿਆ ਗਨੀ। ਹੁਣ ਉਹਨਾਂ ਦੀ ਸੋਭਾ ਤੇ ਕਹੀ ਨਹੀਂ ਜਾ ਸਕਦੀ, ਜਿਨ੍ਹਾਂ ਨੂੰ ਪ੍ਰਭ ਦੀ ਜਿਹੜੀ ਬਾਣੀ ਹੈ ਉਹ ਮਿੱਠੀ ਲੱਗਦੀ ਹੈ। ਜਿਸ ਤਰ੍ਹਾਂ ਕਿ ਭਾਈ ਮਰਦਾਨਾ ਜੀ ਦੀ ਸ਼ੋਭਾ ਤੇ ਅਸੀਂ ਕਹਿ ਵੀ ਨਹੀਂ ਸਕਦੇ ਹੈਗੇ। ਜਿੰਨੇ ਵੀ ਰਾਗੀ ਸਿੰਘ ਹੁੰਦੇ ਹਨ, ਜਦੋਂ ਕੀਰਤਨ ਕਰਦੇ ਹਨ ਤੇ ਸਭ ਤੋਂ ਪਹਿਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਮੱਥਾ ਟੇਕ ਕੇ ਭਾਈ ਮਰਦਾਨਾ ਜੀ ਕੋਲੋਂ ਵੀ ਆਸੀਸ ਲੈਂਦੇ ਹਨ, ਕਿਉਂਕਿ ਸਭ ਤੋਂ ਪਹਿਲੇ ਜਿਹੜੇ ਕੀਰਤਨੀਏ ਹੋਏ ਹਨ ਉਹ ਭਾਈ ਮਰਦਾਨਾ ਜੀ ਹੋਏ ਹਨ। ਅੱਗੇ ਬਿਆਨੀ ਕਰਦੇ ਨੇ ਕਿ ਤਨ ਮਨ ਮੋਲਿਆ ਰਾਮ ਸਿਉ, ਉਹਨਾਂ ਦਾ ਤਨ ਤੇ ਮਨ ਰਾਮ ਦੇ ਨਾਲ ਮੋਲਿਆ ਜਾਂਦਾ ਹੈ, ਭਾਵ ਰਚਿਆ ਜਾਂਦਾ ਹੈ। ਉਹਨਾਂ ਦੇ ਸੁਭਾਅ ਦੇ ਵਿੱਚ ਫਿਰ ਫਰਕ ਪੈ ਜਾਂਦਾ ਹੈ, ਉਹਨਾਂ ਦੀ ਜਿਹੜੀ ਬਾਣੀ ਦੇ ਵਿੱਚ ਮਿਠਾਸ ਆ ਜਾਂਦੀ ਹੈ, ਉਹਨਾਂ ਦੇ ਵਿਵਹਾਰ ਦੇ ਵਿੱਚ ਨਿਮਰਤਾ ਆ ਜਾਂਦੀ ਹੈ। ਸੰਗ ਸਾਧ ਸਹੇਲੜੀਆਂ, ਉਹਨਾਂ ਦਾ ਜਿਹੜਾ ਸੰਗ ਹੈ ਉਹ ਚੰਗੀਆਂ ਸਹੇਲੜੀਆਂ ਦੇ ਨਾਲ ਹੋ ਜਾਂਦਾ ਹੈ। ਉਹ ਆਪਸ ਵਿੱਚ ਜਦ ਸਹੇਲੀਆਂ ਵਾਂਗੂ ਗੱਲਾਂ ਵੀ ਕਰਦੀਆਂ ਹਨ ਤੇ ਆਪਣੇ ਪੀਰ ਦੀਆਂ, ਆਪਣੇ ਪਰਮਾਤਮਾ ਦੀਆਂ ਕਰਦੀਆਂ ਹਨ। ਜਿਸ ਤਰ੍ਹਾਂ ਕਹਿੰਦੀਆਂ ਹਨ ਕਿ ਆਪੇ ਗੋਬਿੰਦ ਰੰਗਲਾ ਸਖੀਏ ਮੇਰਾ ਲਾਲ, ਉਹ ਆਪਣੇ ਪਰਮਾਤਮਾ ਦੀਆਂ ਹੀ ਗੱਲਾਂ ਤੇ ਕਹਾਣੀਆਂ ਕਰਦੇ ਹਨ। ਸਾਧ ਜਨਾਂ ਤੇ ਬਾਹਰੀ, ਹੁਣ ਇੱਕ ਗੁਰਮੁਖ ਦੀ ਗੱਲ ਕਰਦੇ ਹਨ, ਇੱਕ ਅੱਗੇ ਆ ਕੇ ਮਨਮੁਖ ਦੀ ਗੱਲ ਕਰਦੇ ਹਨ। ਗੁਰਮੁਖ ਉਹ ਹੁੰਦੇ ਹਨ ਜੋ ਗੁਰੂ ਦੇ ਨਾਲ ਜੁੜਦੇ ਹਨ, ਗੁਰੂ ਦੀ ਬਾਣੀ ਨਾਲ ਜੁੜਦੇ ਹਨ। ਤੇ ਸਾਧ ਜਨਾਂ ਤੇ ਬਾਹਰੀ, ਸਾਧ ਜਨਾਂ ਤੇ ਬਾਹਰੀ ਭਾਵ ਜਿਨ੍ਹਾਂ ਨੂੰ ਗੁਰੂ ਦਰਬਾਰ ਵਿੱਚ ਆਉਣਾ ਸ਼ੋਭਨੀਕ ਹੀ ਨਹੀਂ ਲੱਗਦਾ, ਜਿਨ੍ਹਾਂ ਕੋਲ ਸਮਾਂ ਹੀ ਨਹੀਂ ਹਨ। ਹੁਣ ਇਹ ਗੁਰੂ ਘਰ ਦੇ ਆਸ-ਪਾਸ ਕਿੰਨੇ ਹੀ ਘਰ ਹਨ, ਪਰ ਗੁਰੂ ਦਰਬਾਰ ਵਿੱਚ ਹਾਜ਼ਰੀ ਕੋਈ ਵਿਰਲੇ ਹੀ ਭਰਦੇ ਹਨ। ਤੇ ਉਹ ਹੁੰਦੇ ਨੇ ਕਿ ਸਾਧ ਜਨਾਂ ਤੇ ਬਾਹਰੀ, ਜੋ ਸਾਧ ਜਨਾਂ ਤੋਂ ਬਾਹਰ ਹੁੰਦੇ ਨੇ, ਭਾਵ ਸਾਧ ਜਨਾਂ ਦੀ ਸੰਗਤ ਨਹੀਂ ਕਰਦੇ, ਉਹ ਕੀ ਹੁੰਦੇ ਹਨ? ਸੇ ਰਹਿਣ ਅਕੇਲੜੀਆਂ, ਫਿਰ ਉਹ ਆਪਣੇ ਜੀਵਨ ਕਾਲ ਦੇ ਵਿੱਚ ਇਕੱਲੇ ਰਹਿ ਜਾਂਦੇ ਹਨ। ਫਿਰ ਉਹਨਾਂ ਨੂੰ ਕੀ ਹੁੰਦਾ ਹੈ? ਸੋਗ ਵੀ ਵਿਆਪਦੇ ਹਨ, ਰੋਗ ਵੀ ਵਿਆਪਦੇ ਹਨ, ਹਨਾ। ਤੇ ਫਿਰ ਉਹ ਕੀ ਕਹਿੰਦੇ ਨੇ? ਉਹ ਸਾਨੂੰ ਉਲਾਂਭਾ ਦਿੰਦੇ ਹਨ ਕਿ ਸਾਨੂੰ ਆਹ ਬਿਮਾਰੀ ਲੱਗੀ, ਇਹ ਰੋਗ ਚਿੰਬੜ ਗਿਆ। ਬਾਣੀ ਕਹਿੰਦੀ ਹੈ ਕਿ ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸਾਰੇ ਰੋਗ ਤਾਂ ਹੀ ਉਤਰਨਗੇ ਜਦੋਂ ਅਸੀਂ ਉਸ ਪਰਮਾਤਮਾ ਦੇ ਲੜ ਲੱਗਾਂਗੇ, ਤੇ ਜੇ ਅਸੀਂ ਉਹਨੂੰ ਭੁੱਲ ਜਾਵਾਂਗੇ ਤੇ ਫਿਰ ਤੇ ਸਾਨੂੰ ਸਾਰੇ ਹੀ ਰੋਗ ਸੋਗ ਚਿੰਬੜਨਗੇ। ਭਾਵ ਪਰਮੇਸ਼ਰ ਦੇ ਭੁੱਲਿਆਂ ਵਿਆਪਣ ਸਭੇ ਰੋਗ। ਸਾਨੂੰ ਇਸ ਇੱਕ ਅਕਾਲ ਪੁਰਖ ਦੇ ਨਾਮ ਦੇ ਨਾਲ ਜੁੜਨਾ ਹੀ ਪੈਣਾ ਹੈ। ਤਿਨ ਦੁੱਖ ਨਾ ਕਬਹੂ ਉਤਰੇ, ਉਹਨਾਂ ਦੇ ਫਿਰ ਦੁੱਖ ਬਿਮਾਰੀਆਂ ਕਦੀ ਉਤਰਦੇ ਨਹੀਂ ਹਨ, ਜਿਹੜੇ ਪ੍ਰਭੂ ਨੂੰ ਵਿਸਾਰ ਦਿੰਦੇ ਹਨ। ਤੇ ਜਮ ਕੇ ਵਸ ਪੜੀਆਂ, ਫਿਰ ਉਹ ਜਮਾਂ ਦੀ ਕਾਲ ਦੇ ਵਸ ਪੈ ਜਾਂਦੀਆਂ ਨੇ, ਭਾਵ ਉਹਨਾਂ ਦੀ ਖੱਜਲ ਖੁਆਰੀ ਹੁੰਦੀ ਹੈ। ਕਿਉਂ? ਹਰ ਬਿਸਰਤ ਤੇਰੇ ਗੁਣ ਗਲਿਆ, ਉਹਨਾਂ ਦੇ ਜਿਹੜੇ ਗੁਣ ਹੁੰਦੇ ਨੇ ਉਹ ਗਲ ਜਾਂਦੇ ਨੇ, ਭਾਵ ਉਹਨਾਂ ਦੇ ਜਿਹੜੇ ਕਰਮ ਹਨ ਉਹ ਮਾੜੇ ਹੋ ਜਾਂਦੇ ਹਨ।
ਜਿਨੀ ਰਾਵਿਆ ਪ੍ਰਭ ਆਪਣਾ, ਜਿਨ੍ਹਾਂ ਨੇ ਵੀ ਆਪਣੇ ਪ੍ਰਭੂ ਪਿਤਾ ਪਰਮਾਤਮਾ ਦਾ, ਅਕਾਲ ਪੁਰਖ ਦਾ ਧਿਆਨ ਕੀਤਾ ਹੈ, ਗੁਰੂ ਦੀ ਬਾਣੀ ਦੇ ਨਾਲ ਜੁੜੇ ਹਨ, ਸੇ ਦਿਸਨ ਨਿਤ ਖੜੀਆਂ, ਉਹ ਤੇ ਹਮੇਸ਼ਾ ਹੀ ਗੁਰੂ ਦਰਬਾਰ ਵਿੱਚ ਹਾਜ਼ਰ ਹੁੰਦੇ ਹਨ, ਨਾਮ ਦੇ ਨਾਲ ਜੁੜੇ ਰਹਿੰਦੇ ਹਨ। ਰਤਨ ਜਵੇਹਰ ਲਾਲ, ਹੁਣ ਰਤਨਾਂ ਦੀ ਗੱਲ ਕਰਦੇ ਹਨ, ਜਵੇਹਰ, ਸੋਨੇ, ਚਾਂਦੀ, ਰਤਨ, ਜਿੰਨੀਆਂ ਵੀ ਭਾਵ ਇਸਤਰੀਆਂ ਹਨ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਬੜਾ ਪ੍ਰੇਮ ਹੁੰਦਾ ਹਨ, ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਜਿਹੜੀ ਨਾਮ ਹੈ, ਉਹ ਕਿਸੇ ਰਤਨ ਤੋਂ ਵਾਂਝੇ ਹੈ ਨਾ, ਰਤਨ ਤੋਂ ਬਹੁਤ ਅੱਗੇ ਚਲਾ ਜਾਂਦਾ ਹੈ। ਕਿਉਂਕਿ ਇਹ ਕਹਿੰਦੇ ਨੇ, ਤੂੰ ਸਭ ਤੇਰੀ ਤੂੰ ਸਭਨੀ ਥਾਈ, ਜਿਸਨੂੰ ਕਿਰਪਾ ਕਰੇ ਤਿਸ ਨਾਮ ਰਤਨ। ਨਾਮ ਨੂੰ ਰਤਨ ਦੇ ਨਾਲ ਉਪਾਧੀ ਦਿੱਤੀ ਹੈ ਕਿ ਜਿਹੜਾ ਨਾਮ ਹੈ ਰਤਨ ਤੋਂ ਵੀ ਉੱਪਰ ਹੈ। ਅੱਗੇ ਬਿਆਨੀ ਕਰਦੇ ਹਨ ਕਿ ਨਾਨਕ ਬਾਂਛੇ ਧੂੜ ਦੇਣਾ, ਕਿ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਚਰਨਾਂ ਦੀ ਧੂੜ ਵਾਚਦੇ ਹਨ, ਧੂੜ ਨੂੰ ਲੋਚਦੇ ਹਨ। ਪ੍ਰਭ ਸੰਗ ਵੜਿਆ, ਕਿ ਜਿਹਨਾਂ ਦੇ ਜਿਹੜੇ ਪ੍ਰਭੂ ਦੇ ਨਾਲ ਰਚੇ ਹੋਏ ਹਨ ਨੇ, ਜਿਹੜੀ ਗੁਰਮੁਖ ਜਿਹੜੀ ਇਸਤਰੀਆਂ ਹਨ, ਭਾਵ ਉਹ ਗੁਰੂ ਸਾਹਿਬਾਂ ਦੇ ਚਰਨਾਂ ਦੇ ਨਾਲ ਜੁੜੀਆਂ ਹੁੰਦੀਆਂ ਹਨ। ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜਿਆ, ਮੱਘਰ ਮਹੀਨੇ ਦੇ ਰਾਹੀਂ ਜੋ ਗੁਰੂ ਦਰਬਾਰ ਦੇ ਨਾਲ ਜੁੜੇ ਰਹਿਣਗੇ, ਬਾਣੀ ਨਾਲ ਜੁੜੇ ਰਹਿਣਗੇ, ਉਹ ਕਦੀ ਵੀ ਜਨਮ ਮਰਨ ਦੇ ਗੇੜ ਦੇ ਵਿੱਚ ਨਹੀਂ ਆਉਣਗੇ, ਭਾਵ ਬਾਣੀ ਦੇ ਲੜ ਲੱਗੇ ਰਹਿਣਗੇ। ਬਾਣੀ ਨੂੰ ਪੜ੍ਹ ਕੇ, ਸੁਣ ਕੇ ਇਹ ਲੋਕ ਸੁਖੀਏ, ਪਰਲੋਕ ਸੁਹੇਲੇ ਕਰਨਗੇ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਗੁਰੂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਿਰਪਾ ਕਰਨ, ਸਰਬੱਤ ਦੇ ਕਾਰਜ ਰਾਸ ਕਰਨ, ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ, ਸਾਰੀ ਸੰਗਤ ਦੇ ਘਰ ਵਿੱਚ ਸੁੱਖ ਸ਼ਾਂਤੀ ਖੇੜੇ ਚੜ੍ਹਦੀ ਕਲਾ ਰਹਿਣ, ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣੀ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।